ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਵਧੀਆ ਜਾਣਕਾਰੀ ਲੈ ਕੇ ਆਏ ਹਾਂ, ਪਰ ਇਹਦੇ ਨਾਲ ਨਾਲ ਨਾ ਇੱਕ ਦੋ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਜ਼ਰੂਰ ਦੱਸਣੀਆਂ ਚਾਹੁੰਦਾ। ਪਹਿਲੀ ਗੱਲ ਤਾਂ ਇਹ ਹੈ ਕਿ ਇਸ ਸਾਲ ਨਾ ਅਸੀਂ ਰੀਅਲ ਅਸਟੇਟ ਦੇ ਵਿੱਚ ਕੁਝ ਕੁ ਪ੍ਰੋਗਰਾਮ ਨਵੇਂ ਸ਼ੁਰੂ ਕੀਤੇ ਨੇ, ਜਿਹੜੇ ਕਿ ਬਹੁਤ ਹੀ ਵਧੀਆ ਨੇ ਬਾਇਰਸ ਦੇ ਵਾਸਤੇ ਵੀ ਤੇ ਸੈਲਰਸ ਦੇ ਵਾਸਤੇ ਵੀ। ਅਗਰ ਤੁਸੀਂ ਸੋਚ ਰਹੇ ਹੋ ਕਿ ਅਸੀਂ ਰੀਅਲ ਅਸਟੇਟ ਬਾਏ ਜਾਂ ਸੈਲ ਕਰਨੀ ਆ, ਤੇ ਤਾਂ ਸਾਨੂੰ ਜ਼ਰੂਰ ਕੰਟੈਕਟ ਕਰਿਓ। ਅਸੀਂ ਤੁਹਾਡੇ ਨਾਲ ਉਹ ਜ਼ਰੂਰ ਜ਼ਰੂਰ ਸ਼ੇਅਰ ਕਰਨੇ ਚਾਹਾਂਗੇ ਤੇ ਤੁਹਾਨੂੰ ਉਹਨਾਂ ਦਾ ਵਾਕਿਆ ਹੀ ਬਹੁਤ ਜ਼ਿਆਦਾ ਐਡਵਾਂਟੇਜ ਹੋਊਗਾ, ਜੇਕਰ ਤੁਸੀਂ ਸਾਡੇ ਨਾਲ ਕੰਮ ਕਰਦੇ ਹੋ ਤਾਂ। ਦੂਜੀ ਆਪਾਂ ਗੱਲ ਕਰਦੇ ਹਾਂ ਵੀ ਰੀਅਲ ਅਸਟੇਟ ਦੇ ਵਿੱਚ ਕੈਲਗਰੀ ਦੇ ਵਿੱਚ ਕੀ ਹੋ ਰਿਹਾ। ਪਰ ਇਹਦੇ ਨਾਲ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਥੋੜਾ ਜਿਹਾ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ। ਤੁਸੀਂ ਸਾਰੇ ਹੀ ਇਸ ਗੱਲ ਦੀ ਅਟੈਂਸ਼ਨ ਪੇ ਕਰ ਰਹੇ ਹੋਵੋਗੇ ਕਿ ਕੈਨੇਡਾ ਨੇ ਚਾਈਨਾ ਦੇ ਨਾਲ ਜਿਹੜੀ ਡੀਲ ਕਰ ਲਈ ਆ ਟ੍ਰੇਡ ਦੀ, ਉਹਦਾ ਕਿੰਨਾ ਕੁ ਫਾਇਦਾ ਹੋਊ ਕੈਨੇਡਾ ਨੂੰ। ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਵੇਂ ਸਾਨੂੰ ਪਤਾ ਸੀ ਵੀ ਟੈਰਿਫਸ ਦਾ ਕਰਕੇ ਇਕਨੋਮੀ ਦੇ ਉੱਪਰ ਕਾਫੀ ਜ਼ਿਆਦਾ ਅਸਰ ਪੈਣ ਦਾ ਸਾਨੂੰ ਸਾਰਿਆਂ ਨੂੰ ਡਰ ਸੀ ਕਿ ਪਤਾ ਨਹੀਂ ਕਿੰਨੀਆਂ ਕੁ ਜੌਬਾਂ ਜਾਣਗੀਆਂ, ਪਤਾ ਨਹੀਂ ਕੀ ਹੋਊਗਾ। ਤੇ ਆਬਵੀਅਸਲੀ ਇਹ ਇੱਕ ਕਾਫੀ ਵੱਡਾ ਜਿਹੜਾ ਕਦਮ ਚੁੱਕਿਆ ਗਿਆ ਕੈਨੇਡੀਅਨ ਗਵਰਨਮੈਂਟ ਵੱਲੋਂ। ਤੇ ਇਹਦੇ ਨਾਲ ਹੁਣ ਇਸ ਤਰ੍ਹਾਂ ਆ ਕਿ ਜਿਹੜੀ ਈਵੀਜ਼ ਵਗੈਰਾ ਆਉਣਗੀਆਂ ਚਾਈਨਾ ਤੋਂ, ਉਹ ਤਾਂ ਆਬਵੀਅਸਲੀ ਜਿਹੜੀ ਅੰਟਾਰੀਓ ਦੀ ਆਟੋ ਸੈਕਟਰ ਆ, ਉਹਦੇ ਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਇੰਪੈਕਟ ਪਊਗਾ। ਪਰ ਜੇ ਆਪਾਂ ਅਲਬਰਟਾ ਦੀ ਗੱਲ ਕਰੀਏ ਤਾਂ ਅਲਬਰਟਾ ਦੇ ਜਿਹੜੇ ਕਨੋਲਾ ਫਾਰਮਰਸ ਨੇ, ਉਹਨਾਂ ਦੇ ਵਾਸਤੇ ਇਹ ਬੜੀ ਵਧੀਆ ਨਿਊਜ਼ ਆ, ਕਿਉਂਕਿ ਚਾਈਨਾ ਸਾਰਿਆਂ ਤੋਂ ਜ਼ਿਆਦਾ ਜਿਹੜਾ ਇਹ ਕੈਨੇਡਾ ਤੋਂ ਕਨੋਲਾ ਐਕਸਪੋਰਟ ਕਰਦਾ ਸੀ ਤੇ ਉਹ ਵਾਪਸ ਉਹਨਾਂ ਚੀਜ਼ਾਂ ਦਾ ਸ਼ੁਰੂਆਤ ਹੋਣ ਦੇ ਨਾਲ ਕੈਨੇਡਾ ਦੇ ਕਿਸਾਨਾਂ, ਜਿਹੜੇ ਅਲਬਰਟਾ ਸਸਕੈਚੁਅਨ ਦੇ ਜਿਹੜੇ ਕਿਸਾਨ ਨੇ, ਉਹਨਾਂ ਵਾਸਤੇ ਇੱਕ ਬੜੀ ਵਧੀਆ ਜਿਹੜੀ ਇਹ ਖਬਰ ਹੈਗੀ ਆ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਅਲਬਰਟਾ ਜਾਂ ਕੈਨੇਡਾ ਦੀ ਇਕਨੋਮੀ ਦੇ ਤੌਰ ਦੇ ਉੱਪਰ ਜੌਬਾਂ ਦਾ ਕਿਵੇਂ ਰਿਹਾ ਸਾਰਾ। ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਟੈਰਿਫਸ ਦਾ ਕਰਕੇ ਸਾਨੂੰ ਡਰ ਬਹੁਤ ਜ਼ਿਆਦਾ ਸੀਗਾ ਵੀ ਪਤਾ ਨਹੀਂ ਕੀ ਬਣੂਗਾ, ਪਰ ਜਿਹੜੀ ਕੈਨੇਡਾ ਦਸੰਬਰ ਦੇ ਮਹੀਨੇ ਦੇ ਵਿੱਚ ਵੀ 8200 ਨਵੀਂ ਜੌਬ ਐਡ ਕਰਨ ਦੇ ਵਿੱਚ ਸਕਸੈਸਫੁਲ ਰਿਹਾ। ਤੇ ਜਦ ਕਿ ਜਿਹੜਾ ਅਨਇੰਪਲੋਇਮੈਂਟ ਰੇਟ ਆ ਕੈਨੇਡਾ ਦਾ, ਉਹ ਵਧਿਆ। ਬੜੀ ਹੈਰਾਨੀ ਦੀ ਗੱਲ ਆ ਵੀ ਉਹ ਅਲਬਰਟਾ ਦਾ, ਕੈਨੇਡਾ ਦਾ ਤੇ ਕੈਲਗਰੀ ਦਾ ਇੱਕੋ ਨੰਬਰ ਦੇ ਉੱਤੇ ਆ, 6.8% ਦੇ ਉੱਤੇ ਆ ਅਨਇੰਪਲੋਇਮੈਂਟ ਰੇਟ ਆ। ਤੇ ਜਿਹੜਾ ਅਲਬਰਟਾ ਦਾ ਸੀਗਾ ਉਹ ਤਾਂ ਨਾ, ਸੌਰੀ, ਕੈਨੇਡਾ ਦਾ ਸੀ ਜਿਹੜਾ ਅਨਇੰਪਲੋਇਮੈਂਟ, ਉਹ ਤਾਂ ਵਧਿਆ, 6.5% ਤੋਂ ਵੱਧ ਕੇ 6.8% ਹੋਇਆ। ਤੇ ਇਹਦੇ 'ਚ ਜਿਹੜੀ ਹੈਰਾਨੀ ਕਰਨ ਵਾਲਾ ਤੱਥ ਉਹ ਇਹ ਸੀਗਾ ਕਿ ਟੈਰਿਫਸ ਲੱਗੇ ਹੋਣ ਦੇ ਬਾਵਜੂਦ ਵੀ 1,81,000 ਜੌਬ ਆ ਜਿਹੜੀ ਸਤੰਬਰ ਤੋਂ ਲੈ ਕੇ ਨਵੰਬਰ ਦੇ ਮਹੀਨੇ ਦੇ ਵਿੱਚ ਵਿੱਚ ਕੈਨੇਡਾ ਨੇ ਐਡ ਕੀਤੀ। ਇਹਦੇ 'ਚ ਹੁਣ ਜੇ ਆਪਾਂ 8200 ਇਹ ਜੋੜ ਲਈਏ ਤਾਂ ਤਕਰੀਬਨ ਕਹਿ ਲਓ ਵੀ 1,90,000 ਦੇ ਨੇੜੇ ਇਹ ਚਲਿਆ ਜਾਂਦਾ ਨੰਬਰ। ਤੇ ਇਹ ਕਾਫੀ ਵੱਡਾ ਨੰਬਰ ਆ, ਕਾਫੀ ਜ਼ਿਆਦਾ ਇੰਪਰੂਵਮੈਂਟ ਹੋਈ ਇਹਦੇ ਵਿੱਚ ਵਿੱਚ। ਹੁਣ ਜੇ ਆਪਾਂ ਅਲਬਰਟਾ ਦੀ ਗੱਲ ਕਰੀਏ ਤਾਂ ਅਲਬਰਟਾ ਦੇ ਵਿੱਚ ਵੀ ਜਿਹੜਾ ਸੀਗਾ ਇਹ ਵੱਧ ਕੇ 0.3% ਇਨਕਰੀਜ਼ ਹੋਈ ਨਵੰਬਰ ਦੇ ਮੁਕਾਬਲੇ, ਜਦ ਕਿ ਅਸੀਂ 14,000 ਜੌਬਾਂ ਅਲਬਰਟਾ ਦੇ ਵਿੱਚ ਲੂਜ਼ ਕੀਤੀਆਂ ਨੇ, ਉਹਨਾਂ ਦਾ ਕਰਕੇ ਇਹ ਹੋਇਆ। ਤੇ ਇਹਦੇ ਵਿੱਚ ਤੁਸੀਂ ਇਸ ਜਿਹੜੀ ਉਦੋਂ ਵੱਡੀ ਗੱਲ ਆ, ਉਹ ਇਹ ਆ ਕਿ ਅਲਬਰਟਾ ਓਵਰਆਲ ਈਅਰ ਟੂ ਈਅਰ ਜੇ ਆਪਾਂ ਗੱਲ ਕਰੀਏ ਤਾਂ 58,000 ਜੌਬਾਂ ਐਡ ਕਰਨ ਦੇ ਵਿੱਚ ਸਕਸੈਸਫੁਲ ਰਿਹਾ।
ਤੇ ਇਹਦੇ ਕਰਕੇ ਇਹ ਇਨਕਰੀਜ਼ ਸੀਗੀ ਜਿਹੜੀ 2.3%। ਜਦੋਂ ਬਾਕੀ ਦੇ ਪ੍ਰੋਵਿੰਸਸ ਦੇ ਨਾਲ ਆਪਾਂ ਇਹਨੂੰ ਕੰਪੇਅਰ ਕਰਦੇ ਹਾਂ ਤਾਂ ਇਹ ਸਾਰਿਆਂ ਨਾਲੋਂ ਜ਼ਿਆਦਾ ਸੀ। ਤੁਸੀਂ ਇਸ ਗ੍ਰਾਫ ਦੇ ਵਿੱਚ ਦੇਖ ਸਕਦੇ ਹੋ ਕਿ ਅਲਬਰਟਾ ਦੇ ਵਿੱਚ ਜਿਹੜੀ EMPLOYMENT year to year ਦੀ ਗੱਲ ਕਰੀਏ ਤਾਂ 2024 ਤੋਂ 2025 ਦੀ, ਤਾਂ ਇਹ 2.3% ਦੀ ਇਨਕਰੀਜ਼ ਆ ਜਿਹੜੀ ਉਹ ਇਹਨੂੰ ਸਾਰਿਆਂ ਤੋਂ ਟੌਪ ਤੇ ਲੈ ਕੇ ਆਈ ਆ। ਤੇ ਹੁਣ ਆਪਾਂ ਜੇ ਗੱਲ ਕਰਦੇ ਹਾਂ ਵੀ ਜਿਹੜਾ ਅਨਐਮਪਲੋਇਮੈਂਟ ਆਬਵੀਅਸਲੀ 6.8% ਕਾਫੀ ਜ਼ਿਆਦਾ ਹੋ ਜਾਂਦਾ, ਪਰ ਇਹਦਾ ਜਿਹੜਾ ਇਕਨੋਮੀ ਹੈ ਅਲਬਰਟਾ ਦੀ ਗਰੋ ਕਰ ਰਹੀ ਹੈ, ਕੋਈ ਸ਼ੱਕ ਨਹੀਂ ਹੈ ਇਹਦੇ 'ਚ। ਜੇਕਰ ਚਾਈਨਾ ਵਾਲੀ ਡੀਲ ਦੇ ਵਿੱਚ ਐਨਰਜੀ ਦਾ ਵੀ ਚੱਕਰ ਹੈਗਾ ਪੈਂਦਾ ਤਾਂ ਐਕਚੁਅਲੀ ਉਹਦਾ ਵੀ ਕਾਫੀ ਜ਼ਿਆਦਾ ਬੈਨੀਫਿਟ ਅਲਬਰਟਾ ਨੂੰ ਹੋ ਸਕਦਾ। ਤੇ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਅਨਐਮਪਲੋਇਮੈਂਟ ਦੀ ਬਾਈ ਪ੍ਰੋਵਿੰਸ, ਤਾਂ ਅਲਬਰਟਾ ਜਿਹੜਾ ਉਹ ਤਕਰੀਬਨ ਕਹਿ ਲਓ ਵੀ ਚੌਥੇ ਕੁ ਨੰਬਰ ਦੇ ਉੱਪਰ ਹੈਗਾ, ਕੈਨੇਡਾ ਦੇ ਨਾਲ ਐਗਜ਼ੈਕਟਲੀ ਨੰਬਰ ਮੈਚ ਕਰਦਾ ਵਾ। ਸਾਰਿਆਂ ਨਾਲੋਂ ਜ਼ਿਆਦਾ ਨਿਊਫਾਊਂਡਲੈਂਡ ਲੈਬਰਾਡੋਰ ਦੇ ਵਿੱਚ ਅਨਐਮਪਲੋਇਮੈਂਟ ਹੈਗਾ, ਕਿਊਬੈਕ ਦੇ ਵਿੱਚ ਸਭ ਤੋਂ ਘੱਟ ਹੈਗਾ, ਪਰ ਅੰਟਾਰੀਓ ਦੇ ਵਿੱਚ ਵੀ ਅਨਐਮਪਲੋਇਮੈਂਟ ਜਿਹੜਾ ਉਹ ਅਲਬਰਟਾ ਦੇ ਨਾਲੋਂ ਜ਼ਿਆਦਾ, ਜਦ ਕਿ ਜਿਹੜੇ ਬਾਕੀ ਦੇ ਪ੍ਰੋਵਿੰਸ ਹੈਗੇ ਨੇ ਮੈਨੀਟੋਬਾ ਜਾਂ ਸਸਕੈਚੁਅਨ ਤੇ BC, ਇਹਨਾਂ ਦੇ ਵਿੱਚ ਅਨਐਮਪਲੋਇਮੈਂਟ ਆ ਜਿਹੜਾ ਉਹ ਘੱਟ ਹੈਗਾ। ਹੁਣ ਆਪਾਂ ਗੱਲ ਕਰਦੇ ਹਾਂ ਕੈਲਗਰੀ ਦੀ ਕਿ ਦਸੰਬਰ ਦੇ ਮਹੀਨੇ ਦੇ ਵਿੱਚ ਕੈਲਗਰੀ 1300 ਜੌਬ ਨਵੀਂ ਐਡ ਸਕਸੈਸਫੁਲ ਕਰਨ ਦੇ ਵਿੱਚ ਰਿਹਾ, ਸਕਸੈਸਫੁਲ ਰਿਹਾ ਐਡ ਕਰਨ ਦੇ ਵਿੱਚ। ਉਹਦੇ ਚ ਇਹ ਜ਼ਰੂਰ ਨੁਕਸਾਨ ਵਾਲੀ ਗੱਲ ਆ ਕਿ 3400 ਜੌਬ ਸੀ ਜਿਹੜੀ ਪਾਰਟ ਟਾਈਮ ਐਡ ਹੋਈ, ਪਰ ਜਿਹੜੀ ਲੂਜ਼ ਕੀਤੀ ਕੈਲਗਰੀ ਨੇ ਜੌਬ ਉਹ ਸੀ 2100, ਉਹ ਫੁੱਲ ਟਾਈਮ ਲੂਜ਼ ਕੀਤੀ। ਪਰ ਆਬਵੀਅਸਲੀ ਜੌਬਾਂ ਤਾਂ ਐਡ ਹੋਈਆਂ, ਪਰ ਉਹਦਾ ਜਾਣੀ ਫਰਕ ਜ਼ਰੂਰ ਪਿਆ। ਤੇ ਸਾਡਾ ਜਿਹੜਾ ਅਨਐਮਪਲੋਇਮੈਂਟ ਰੇਟ ਸੀਗਾ ਕੈਲਗਰੀ ਦਾ ਉਹ 7.3% ਸੀ, ਉਹ ਤੋਂ ਘਟ ਕੇ ਹੁਣ ਅਸੀਂ 6.8% ਤੇ ਇਹ ਵੀ ਆ ਚੁੱਕਾ, ਜਿਹੜਾ ਕਿ ਆਬਵੀਅਸਲੀ ਇੱਕ ਵਧੀਆ ਡਿਸੀਜਨ ਮਤਲਬ ਹੈ ਕਿ ਜਿਹੜੇ ਲੋਕਾਂ ਨੇ ਇੱਥੇ ਮੂਵ ਹੋਣਾ ਉਹਨਾਂ ਵਾਸਤੇ ਇੱਕ ਸੋਚਣ ਵਾਲੀ ਗੱਲ ਬਣ ਜਾਂਦੀ ਹੈ ਕਿ ਕੀ ਕੀਤਾ ਜਾ ਸਕਦਾ। ਜੇ ਹੁਣ ਆਪਾਂ ਅਲਬਰਟਾ ਦੀ ਵੀ ਗੱਲ ਕਰੀਏ ਕਿ ਕਿਵੇਂ ਰਹੇ ਇੱਥੇ ਦੇ ਅਨਐਮਪਲੋਇਮੈਂਟ ਆ ਜਿਹੜਾ, ਤੁਸੀਂ ਦੇਖ ਸਕਦੇ ਹੋ ਇਸ ਗ੍ਰਾਫ ਦੇ ਵਿੱਚ ਸਾਰੇ ਸ਼ਹਿਰਾਂ ਦਾ। ਜਿਵੇਂ ਲੈਥਬ੍ਰਿਜ ਦੇ ਵਿੱਚ ਪਹਿਲਾਂ ਕਾਫੀ ਜ਼ਿਆਦਾ ਡਾਊਨ ਸੀਗਾ ਤੇ ਇਸ ਵਕਤ ਜੇਕਰ ਆਪਾਂ ਇਕਨੋਮਿਕ ਰੀਜਨ ਦੇ ਤੌਰ ਦੇ ਉੱਪਰ ਦੇਖਦੇ ਹਾਂ ਤਾਂ ਕੈਲਗਰੀ ਦੇ ਵਿੱਚ ਅਨਐਮਪਲੋਇਮੈਂਟ ਸਾਰਿਆਂ ਨਾਲੋਂ ਘੱਟ ਆ ਬਾਕੀ ਦੇ ਰੀਜਨਸ ਦੇ ਨਾਲੋਂ, ਬਾਕੀ ਸਾਰਿਆਂ ਦੇ ਵਿੱਚ ਇਹਦੇ ਨਾਲੋਂ ਜ਼ਿਆਦਾ। ਤੇ ਇਹ ਤਾਂ ਰਹੀ EMPLOYMENT ਤੇ ਅਨਐਮਪਲੋਇਮੈਂਟ ਦੀ ਗੱਲ, ਜਿਹੜੀ ਕਿ ਹੋ ਸਕਦਾ ਤੁਹਾਡੇ ਫੈਸਲਾ ਇਹਦੇ ਉੱਤੇ ਕਾਫੀ ਜ਼ਿਆਦਾ ਨਿਰਭਰ ਕਰਦਾ ਹੋਵੇ ਕਿ ਅਲਬਰਟਾ ਮੂਵ ਹੋਇਆ ਜਾਵੇ ਜਾਂ ਨਾ ਹੋਇਆ ਜਾਵੇ। ਇਮੀਗ੍ਰੇਸ਼ਨ ਹੁਣ ਜਿਹੜੀ ਕਾਫੀ ਸਲੋ ਹੋਈ ਹੋਈ ਆ, ਉਹਦੇ ਕਰਕੇ ਅਲਬਰਟਾ ਦੇ ਵਿੱਚ ਆਉਣ ਵਾਲਿਆਂ ਦੀ ਵੀ ਕਾਫੀ ਜ਼ਿਆਦਾ ਹੈਗੀ ਹੈ ਜਿਹੜੀ ਉਹ ਘਾਟ ਹੈ। ਦੇਖਦੇ ਹਾਂ ਇਸ ਸਾਲ ਕਿਵੇਂ ਰਹਿੰਦਾ ਓਵਰਆਲ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮਾਰਗੇਜਸ ਦੀ। ਤੁਹਾਨੂੰ ਪਤਾ ਹੀ ਹੈ ਵੀ ਮਾਰਗੇਜ ਦੇ ਇੰਟਰਸਟ ਦਸੰਬਰ ਦੇ ਵਿੱਚ ਬੈਂਕਾਂ ਨੇ ਵਧਾ ਦਿੱਤੇ ਸੀਗੇ। ਹੁਣ ਜਿਹੜੀ ਅਨਾਉਂਸਮੈਂਟ ਗਾਂਹ ਵਾਲੀ ਆਉਣੀ ਆ, ਜਨਵਰੀ 28 ਨੂੰ ਆਉਣੀ ਆ ਬੈਂਕ ਆਫ ਕੈਨੇਡਾ ਵੱਲੋਂ, ਤੇ ਉਹਦੇ ਵਿੱਚ ਕੋਈ ਸਾਨੂੰ ਲੱਗਦਾ ਨਹੀਂ ਕੋਈ ਬਹੁਤੀ ਚੇਂਜ ਆਊਗੀ।
ਪਰ ਜਦੋਂ ਆਪਾਂ ਸ਼ਾਪ ਅਰਾਊਂਡ ਕਰਦੇ ਹਾਂ ਤਾਂ ਜ਼ਰੂਰ ਖਿਆਲ ਰੱਖਿਆ ਕਰੋ ਕਿ ਕਿਹੜੀ ਬੈਂਕ ਤੁਹਾਨੂੰ ਕਿੰਨੇ ਕੁ ਬੈਨੀਫਿਟ ਦੇ ਰਹੀ ਹੈ। ਜਿਵੇਂ ਇਹਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਬੈਂਕਾਂ ਦੇ ਜਿਹੜੇ ਰੇਟ ਹੈਗੇ ਨੇ, CIBC ਕਾਫੀ ਚੰਗਾ ਰੇਟ ਇਹਦੇ 'ਚ ਆਫਰ ਕਰ ਰਹੀ ਹੈ। ਤੇ ਪਰ ਜਦੋਂ ਤੁਸੀਂ ਕਿਸੇ ਵੀ ਮਾਰਗੇਜ ਬ੍ਰੋਕਰ ਕੋਲ ਜਾਂਦੇ ਹੋ ਤਾਂ ਉਹ ਆਬਵੀਅਸਲੀ ਤੁਹਾਨੂੰ ਵਧੀਆ ਰੇਟ ਦੇ ਸਕਦੇ ਨੇ। ਸਾਡੇ ਕੋਲ ਵੀ ਬਹੁਤ ਵਧੀਆ ਮਾਰਗੇਜ ਬ੍ਰੋਕਰ ਹੈਗੇ ਨੇ ਜਿਹੜੇ ਤੁਹਾਨੂੰ ਵਧੀਆ ਰੇਟ ਦੇ ਸਕਦੇ ਨੇ ਤੇ ਉਹ ਸਾਡੇ ਕਲਾਇੰਟਾਂ ਦਾ ਕਾਫੀ ਖਿਆਲ ਵੀ ਰੱਖਦੇ ਨੇ। ਅਗਰ ਤੁਹਾਨੂੰ ਮਾਰਗੇਜ ਲਈ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਸਾਨੂੰ ਜ਼ਰੂਰ ਕੰਟੈਕਟ ਕਰ ਲਿਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਪਿਛਲੇ ਇੱਕ ਹਫ਼ਤੇ ਦੀ ਕਿ ਕੀ ਬਣਿਆ ਕੈਲਗਰੀ ਦੇ ਵਿੱਚ। ਜਿਵੇਂ ਸਾਨੂੰ ਪਤਾ ਹੀ ਹੈ ਕਿ ਸਿਆਲਾਂ ਦੇ ਮਹੀਨਿਆਂ ਦੇ ਵਿੱਚ ਸਾਡੇ ਲਿਸਟਿੰਗਸ ਬਹੁਤ ਘੱਟ ਲੱਗਦੀਆਂ ਨੇ, ਪਰ ਹੁਣ ਮੌਸਮ ਬਿਹਤਰ ਹੋਣ ਕਰਕੇ ਅਸੀਂ ਵੀ ਦੇਖ ਰਹੇ ਹਾਂ ਕਿ ਲਿਸਟਿੰਗਸ ਆਉਣੀਆਂ ਸ਼ੁਰੂ ਹੋ ਗਈਆਂ ਨੇ ਮਾਰਕੀਟ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਕਿ ਇੱਥੋਂ ਤੋਂ ਕੰਮ ਸ਼ੁਰੂ ਹੋਇਆ, ਹੁਣ ਇਹਨੇ ਵੱਧਦਾ ਹੀ ਜਾਣਾ। ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਪ੍ਰਾਈਸਸ ਨੇ ਜਿਹੜੀਆਂ ਉਹ 2-3 ਮਹੀਨੇ ਹੋ ਸਕਦਾ ਹੋਰ ਐਡਜਸਟ ਹੋ ਜਾਣ, ਪਰ ਇਸ ਸਾਲ ਕਿਸੇ ਨਾ ਕਿਸੇ ਟਾਈਮ ਦੇ ਉੱਪਰ ਜਾ ਕੇ ਇਹਨਾਂ ਨੇ ਥੱਲੇ ਨੂੰ ਜਾਣਾ ਰੁਕ ਜਾਣਾ। ਤੇ ਨਵੀਆਂ ਲਿਸਟਿੰਗਸ ਹੈਗੀਆਂ ਨੇ ਆਈਆਂ 651, 35 ਬੈਕ ਔਨ the market ਆਈਆਂ ਵਾਪਸ ਮਾਰਕੀਟ ਦੇ ਵਿੱਚ, 272 ਨੇ ਜਿਨ੍ਹਾਂ ਦੀ ਪ੍ਰਾਈਸ ਘਟੀ, 19 ਪ੍ਰਾਪਰਟੀਆਂ ਨੇ ਜਿਨ੍ਹਾਂ ਦੀ ਪ੍ਰਾਈਸ ਵਧੀ, 311 ਪ੍ਰਾਪਰਟੀਆਂ ਨੇ ਜਿਹੜੀਆਂ ਪੈਂਡਿੰਗ ਹੋਈਆਂ, 298 ਪ੍ਰਾਪਰਟੀਆਂ ਸੋਲਡ ਹੋਈਆਂ ਤੇ 118 ਪ੍ਰਾਪਰਟੀਆਂ ਐਕਸਪਾਇਰ ਹੋਈਆਂ, ਦੋ ਪ੍ਰਾਪਰਟੀਆਂ ਵਿਡਰਾਨ, 130 ਪ੍ਰਾਪਰਟੀਆਂ ਟਰਮੀਨੇਟ ਹੋਈਆਂ। ਰੀਅਲ ਐਸਟੇਟ ਬਾਰੇ ਕਦੇ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ ਹੋਵੇ ਜਾਂ ਕੋਈ ਸਲਾਹ ਮਸ਼ਵਰਾ ਕਰਨਾ ਹੋਵੇ ਤਾਂ ਸਾਨੂੰ ਜ਼ਰੂਰ ਕੰਟੈਕਟ ਕਰਿਆ ਕਰੋ। ਸਾਡਾ ਫੋਨ ਨੰਬਰ ਹੈ 403 699 2345। ਧੰਨਵਾਦ।